ਉਧਰ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਅੱਜ ਵਿਧਾਨ ਸਭਾ ਦੇ ਵਿੱਚ ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ ਹੈ। ਹਰਪਾਲ ਸਿੰਘ ਚੀਮਾ ਨੇ ਬਜਟ ਪੇਸ਼ ਕਰਨ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਸਿੱਖਿਆ ਅਤੇ ਸਿਹਤ ਦੇ ਵਿੱਚ ਜੋ ਕ੍ਰਾਂਤੀ ਲਿਆਂਦੀ ਗਈ ਹੈ, ਉਸ ਨੂੰ ਅੱਗੇ ਵਧਾਉਂਦਿਆਂ ਵਿਸ਼ੇਸ਼ ਬਜਟ ਰੱਖਿਆ ਗਿਆ ਹੈ। ਤੇ ਉੱਥੇ ਸਿੱਖਿਆ ਦੇ ਲਈ ਸੋਲਾਂ ਹਜ਼ਾਰ ਨੌਂ ਸੌ ਸਤਾਸੀ ਕਰੋੜ ਰੁਪਏ ਰੱਖੇ ਗਏ ਨੇ ਤੇ ਖੇਤੀਬਾੜੀ ਦੇ ਲਈ ਤੇਰਾਂ ਦਸ਼ਮਲਵ ਸੱਤ ਸੌ ਚੁਰਾਸੀ ਕਰੋੜ ਦੇ ਨਾਲ ਕਿਸਾਨਾਂ ਨੂੰ ਫ੍ਰੀ ਬਿਜਲੀ ਦੇ ਲਈ ਤਿਰਾਨਵੇਂ ਸੌ ਤੀਹ ਕਰੋੜ ਦਾ ਪ੍ਰਸਤਾਵ ਰੱਖਿਆ ਗਿਆ ਹੈ। ਤੇ ਉੱਥੇ ਸਿਹਤ ਸੇਵਾਵਾਂ ਦੇ ਲਈ ਪੰਜ ਦਸ਼ਮਲਵ ਦੋ ਸੌ ਚੌਂਹਠ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਤੇ ਉੱਥੇ ਗ੍ਰਹਿ ਮਾਮਲੇ, ਨਿਆਂ ਅਤੇ ਜੇਲ੍ਹ ਪ੍ਰਬੰਧ ਦੇ ਲਈ ਇੱਕ ਹਜ਼ਾਰ ਛੇ ਸੌ ਪੈਂਤੀ ਕਰੋੜ ਰੁਪਏ ਰੱਖੇ ਗਏ ਨੇ ਤੇ ਨਾਲ ਹੀ ਸਨਅਤ ਦੇ ਵਿੱਚ ਤੇਤੀ ਸੌ ਸਤਾਹਠ ਕਰੋੜ ਦਾ ਬਜਟ ਰੱਖਿਆ ਗਿਆ। ਆਓ ਦੇਖਦੇ ਹਾਂ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਤੀਜੇ ਸਾਲ ਦਾ ਪੰਜਾਬ ਦਾ ਬਜਟ ਅੱਜ ਪੰਜਾਬ ਦੀ ਇਸ ਪਵਿੱਤਰ ਵਿਧਾਨ ਸਭਾ ਦੇ ਅੰਦਰ ਪੇਸ਼ ਹੋਇਆਗਾ। ਤੀਜਾ ਬਜਟ ਦੋ ਲੱਖ, ਜਿਸ ਤਰ੍ਹਾਂ ਪਹਿਲਾਂ ਮੈਂ ਵਿਧਾਨ ਸਭਾ 'ਚ ਦੱਸਿਆ, ਦੋ ਲੱਖ ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਰੁਪਏ ਦਾ ਸੀ ਪੰਜਾਬ ਦੀ ਵਿਧਾਨ ਸਭਾ 'ਚ ਤਜਵੀਜ਼ ਕੀਤਾ, ਜਿਹਦੇ ਵਿੱਚ ਮਾਲੀਆ ਘਾਟਾ ਅਤੇ ਵਿੱਤੀ ਘਾਟਾ ਕ੍ਰਮਵਾਰ ਦੋ ਪੁਆਇੰਟ ਸਤੱਤਰ ਫੀਸਦੀ ਅਤੇ ਤਿੰਨ ਪੁਆਇੰਟ ਅੱਸੀ ਫੀਸਦੀ ਜਿਹੜੇ ਅਸੀਂ ਉਹ ਟੀਚੇ ਰੱਖੇ ਨੇ, ਅਨੁਮਾਨ ਲਾਏ ਨੇਗੇ। ਜਦ ਕਿ ਪਿਛਲੇ ਸਾਲ ਇਹੀ ਸੇਮ, ਜਿਵੇਂ ਮਾਲੀਆ ਘਾਟੇ ਦੀ ਗੱਲ ਕਰਾਂ, ਤਿੰਨ ਪੁਆਇੰਟ ਤੇਰਾਂ ਸੀ, ਜਿਹੜਾ ਕਿ ਹੁਣ ਦੋ ਸਤੱਤਰ ਹੋ ਗਿਆ। ਇਸੇ ਤਰ੍ਹਾਂ ਵਿੱਤੀ ਘਾਟਾ ਚਾਰ ਪੁਆਇੰਟ ਬਾਰਾਂ ਸੀ, ਜਿਹੜਾ ਕਿ ਅਸੀਂ ਹੁਣ ਤਿੰਨ ਪੁਆਇੰਟ ਅੱਸੀ ਫੀਸਦੀ ਜਿਹੜਾ ਉਹ ਨੋਟ ਕੀਤਾ ਗਿਆ। ਸੋ ਮੈਂ ਸਮਝਦਾ ਇਹ ਇੱਕ ਬੜਾ ਪੋਜ਼ਿਟਿਵ ਸਟੈਪ ਆ ਸਰਕਾਰ ਦਾ। ਇਹ ਤਾਂ ਪੋਸੀਬਲ ਹੋ ਸਕਿਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ, ਇੱਕ ਨੇਕ ਨੀਤੀ ਦੀ ਸਰਕਾਰ ਜਿਹੜੀ ਆ ਉਹ ਆਈ ਆ। ਇਸੇ ਸਾਲ ਜਿਹੜੇ ਅਸੀਂ ਰੈਵਨਿਊ ਰੈਵਨਿਊ ਐਕਸਪੈਂਡੀਚਰ ਦੇ ਖਰਚੇ ਨਿਰਧਾਰਤ ਕੀਤੇ ਨੇਗੇ, ਰੈਵਨਿਊ ਐਕਸਪੈਂਡੀਚਰ ਦੇ ਇੱਕ ਲੱਖ ਸਤਾਈ ਹਜ਼ਾਰ ਇੱਕ ਸੌ ਚੌਂਤੀ ਕਰੋੜ ਰੁਪਏ, ਇੱਕ ਲੱਖ ਸਤਾਈ ਹਜ਼ਾਰ ਇੱਕ ਸੌ ਚੌਂਤੀ ਕਰੋੜ ਰੁਪਏ ਦੇ ਜਿਹੜੇ ਅਸੀਂ ਰੈਵਨਿਊ ਐਕਸਪੈਂਡੀਚਰ ਜਿਹੜੇ ਉਹ ਨਿਰਧਾਰਤ ਕੀਤੇ ਨੇਗੇ। ਇਸੇ ਤਰ੍ਹਾਂ ਜੇ ਮੈਂ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰਾਂ, ਕੈਪੀਟਲ ਐਕਸਪੈਂਡੀਚਰ ਜਿਹੜੇ ਨੇ ਕਿ ਉਹ ਤਿਰਾਸੀ ਸੌ ਨੜਿਨਵੇਂ, ਯਾਨੀ ਕਿ ਲਗਭਗ ਚੁਰਾਸੀ ਸੌ ਤਿਰਾਸੀ ਸੌ ਨੜਿਨਵੇਂ ਕਰੋੜ ਰੁਪਏ ਜਿਹੜੇ ਅਸੀਂ ਰਾਖਵੇਂ ਰੱਖੇ ਨੇ ਪੰਜਾਬ ਦੇ ਕੈਪੀਟਲ ਐਕਸਪੈਂਡੀਚਰ ਦੇ। ਇਸੇ ਤਰ੍ਹਾਂ ਪੀਆਈਡੀਬੀ ਪੀਆਈਡੀਬੀ ਦੀ ਮੈਂ ਗੱਲ ਕਰਾਂ, ਪੀਡਾ ਦੀ ਗੱਲ ਕਰਾਂ, ਉਹਦੇ ਚ ਕਪੈਕਸ ਦੇ ਇਹਦੇ ਨਾਲ ਹੀ, ਕਿਉਂਕਿ ਮੈਂ ਤਾਂ ਬੋਲ ਰਿਹਾ, ਚੁਰਾਸੀ ਕਰੋੜ ਜੇ ਆਪਾਂ ਐਡ ਕਰ ਲਈਏ ਤਾਂ ਇੱਕ ਹਜ਼ਾਰ ਕਰੋੜ ਰੁਪਈਆ ਉਹਦੇ ਲਈ ਵੀ ਅਸੀਂ ਰਾਖਵਾਂ ਰੱਖਿਆ ਗਿਆ। ਸੋ ਕੁੱਲ ਜੇ ਮੈਂ ਕਹਾਂ ਤਾਂ ਇਹ ਚੁਰਾਨਵੇਂ ਸੌ ਕਰੋੜ ਰੁਪਇਆ ਰਾਸ਼ੀ ਤੈਅ ਹੋ ਜਾਂਦੀ ਹੈ। ਇਸੇ ਤਰ੍ਹਾਂ ਕੁੱਲ ਜਿਵੇਂ ਪਹਿਲਾਂ ਮੈਂ ਦਰਸਾਇਆਗਾ ਕਿ ਦੋ ਪੁਆਇੰਟ ਸੱਤ ਸੱਤ ਸਾਡਾ ਰੈਵਨਿਊ ਡੈਫਿਸਿਟ ਆ, ਇਹ ਬਾਈ ਹਜ਼ਾਰ ਦੋ ਸੌ ਲਗਭਗ ਦੋ ਸੌ ਚੁਤਾਲੀ ਕਰੋੜ ਰੁਪਏ ਬਣਦਾ ਗਾ। ਇਫੈਕਟਿਵ ਜਿਹੜਾ ਰੈਵਨਿਊ ਡੈਫਿਸਿਟ ਆ ਬਾਈ ਹਜ਼ਾਰ ਦੋ ਸੌ ਚੁਤਾਲੀ ਕਰੋੜ ਰੁਪਇਆ, ਦੋ ਪੁਆਇੰਟ ਸੱਤ ਸੱਤ ਪਰਸੈਂਟ G S D P ਦਾ, ਟੋਟਲ G S D P ਦਾ ਉਹ ਬਣਦਾ ਗਾ। ਇਸੇ ਤਰ੍ਹਾਂ ਫਿਸਕਲ ਡੈਫਿਸਿਟ ਦੀ ਮੈਂ ਗੱਲ ਕਰਾਂ, ਫਿਸਕਲ ਡੈਫਿਸਿਟ ਜਿਹੜਾ ਉਹ ਤੀਹ ਹਜ਼ਾਰ ਚਾਰ ਸੌ ਚੌਂਹਠ ਕਰੋੜ ਰੁਪਏ, ਤੀਹ ਹਜ਼ਾਰ ਚਾਰ ਸੌ ਕਰੋੜ ਰੁਪਏ, ਜਿਹੜਾ ਕਿ that is equal to three point eight zero percent of the G S D P, three point eight zero percent of the G D P, ਤਿੰਨ ਪੁਆਇੰਟ ਅੱਸੀ of the G D P ਆ ਜਿਹੜੀ ਜਿਹੜੀ ਸਾਨੂੰ ਜਿਹੜੀ ਰੇਂਜ ਪਰਮਿਸੀਬਲ ਆ ਉਹ ਹੋਈ ਆ। ਸੋ ਇਸੇ ਤਰ੍ਹਾਂ ਮੈਂ ਇਫੈਕਟਿਵ ਜਿਹੜਾ ਆਊਟਸਟੈਂਡਿੰਗ that ਆ ਉਹਦੀ ਮੈਂ ਗੱਲ ਕਰਾਂ, ਦੋ ਲੱਖ ਤਰਾਨਵੇਂ ਹਜ਼ਾਰ ਸੱਤ ਸੌ ਉਨੱਤੀ ਬਾਈ ਤੇਈ ਚ, ਬਾਈ ਤੇਈ ਚ ਦੋ ਲੱਖ ਤਰਾਨਵੇਂ ਹਜ਼ਾਰ ਨੌ ਤਰਾਨਵੇਂ ਹਜ਼ਾਰ ਸੱਤ ਸੌ ਉਨੱਤੀ। ਇਸੇ ਤਰ੍ਹਾਂ ਤੇਈ ਚੌਵੀ ਚ ਆਰਈ ਦੀ ਮੈਂ ਗੱਲ ਕਰਾਂ, ਆਰਈ ਦੀ ਗੱਲ ਤਿੰਨ ਲੱਖ ਬਾਈ ਹਜ਼ਾਰ ਤੇਈ ਹਜ਼ਾਰ ਇੱਕ ਸੌ ਪੈਂਤੀ। ਇਸੇ ਤਰ੍ਹਾਂ ਮੈਂ ਹੁਣ ਬਜਟ ਦੀ ਗੱਲ ਕਰਾਂ ਤਿੰਨ ਲੱਖ ਤਰਵੰਜਾ ਹਜ਼ਾਰ ਛੇ ਸੌ, ਜਿਹੜਾ ਕਿ ਬੜਾ ਇੰਪੋਰਟੈਂਟ ਪੁਆਇੰਟ ਆ। ਕਈ ਲੋਕ ਮੇਰੇ ਸਾਥੀ ਸੱਜਣ ਜਿਹੜੇ ਕਿ ਵਿਧਾਨ ਸਭਾ ਤੋਂ ਬਾਹਰ ਵੀ ਨੇ ਜਾਂ ਵਿਧਾਨ ਸਭਾ 'ਚ ਵੀ ਨੇਗੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਤੋਂ ਬਾਹਰ ਕੀਤਾ ਗਿਆ, ਕੁਝ ਨੂੰ ਅੰਦਰ ਭੇਜਿਆ, ਉਹ ਗੱਲ ਕਰਦੇ ਹੁੰਦੇ ਨੇ ਕਿ ਉਹਦੀ ਮੈਂ G S D P ਦੀ ਗੱਲ ਕਰਾਂ ਤਾਂ ਬਾਈ ਤੇਈ 'ਚ ਤਰਤਾਲੀ ਪੁਆਇੰਟ ਚੌਂਹਠ ਸੀਗਾ ਤੇ ਪਿਛਲੇ ਸਾਲ ਤਰਤਾਲੀ ਪੁਆਇੰਟ ਚੁਰਾਸੀ ਸੀਗਾ। ਸੋ ਇਸ ਵਾਰ ਉਹ ਚੁਤਾਲੀ ਪੁਆਇੰਟ ਪੰਜ ਆ, ਯਾਨੀ ਕਿ ਲਗਭਗ ਚੁਤਾਲੀ ਫੀਸਦੀ ਆ ਉਹਦੇ ਚ ਡਾਊਨ ਜਿਹੜਾ ਸੀ ਦਿਆਂਗੇ। ਸੋ ਇਸ ਤੋਂ ਬਿਨਾ ਹੋਰ ਵੱਖ-ਵੱਖ ਸੈਕਟਰਾਂ ਦੇ ਅੰਦਰ ਮੈਂ ਆਲਰੇਡੀ ਜਿਹੜਾ ਉਹ ਐਕਸਪਲੇਨ ਕਰ ਚੁੱਕਿਆ ਹੈਗਾ ਕਿ ਕਿਹੜੇ-ਕਿਹੜੇ ਰੱਖੇ ਨੇਗੇ। ਸੋ ਮੈਂ ਸਮਝਦਾ ਤੀਜਾ ਬਜਟ ਜਿਹੜਾ ਗਾ, ਤੀਜਾ ਬਜਟ ਵੀ ਜਿਹੜਾ ਉਹ ਅਸੀਂ ਬਗੈਰ ਕੋਈ ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ, ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ, ਦੋ ਬਜਟ ਸੀ, ਸੌਰੀ ਦੋ ਬਜਟ ਸੀਗੇ, ਉਹ ਬਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ, ਲੋਕ ਪੱਖੀ ਬਜਟ ਸੀਗੇ। ਤੀਜਾ ਬਜਟ ਵੀ ਜਿਹੜਾ ਗਾ ਉਹ ਲੋਕ ਪੱਖੀ ਆ, ਲੋਕਾਂ ਦੀਆਂ ਆਸ਼ਾ ਨੂੰ, ਪੰਜਾਬ ਦੇ ਐਗਰੀਕਲਚਰ ਖੇਤਰ ਨੂੰ, ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ, ਪੰਜਾਬ ਦੇ ਮੈਡੀਕਲ ਖੇਤਰ ਨੂੰ, ਪੰਜਾਬ ਦੇ ਸਰਵਿਸਿਜ਼ ਖੇਤਰ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ। ਸੋ ਮੈਂ ਸਮਝਦਾ ਕਿ ਸਰਬਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ। ਸੋ ਜਿਸ ਤਰ੍ਹਾਂ ਮੈਂ ਗੱਲ ਕਿਹਾ ਸੀਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਜੀਵੀਕੇ ਵਾਲ ਜਿਹੜਾ ਗੁਰੂ ਜੀ ਦਾ ਨਾਮ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਰੱਖਿਆ ਗਿਆ, ਉਹ ਵੀ ਅਸੀਂ ਇਸੇ ਸਾਲ 'ਚ ਖਰੀਦਿਆ ਗਿਆ, ਜਿਹੜਾ ਲਗਭਗ ਇੱਕ ਹਜ਼ਾਰ ਅੱਸੀ ਕਰੋੜ ਰੁਪਏ, ਜਿਹਦੀ ਕਾਸਟ ਬੜੀ ਘੱਟ ਹੈ, ਇੱਕ ਹਜ਼ਾਰ ਅੱਸੀ ਕਰੋੜ ਰੁਪਏ, ਜਦਕਿ ਜੇ ਨਵਾਂ ਪ੍ਰੋਜੈਕਟ ਲਾਉਣਾ ਹੋਵੇ ਤਾਂ ਉਹਦੇ ਉੱਤੇ ਲਗਭਗ ਅੱਠ ਪੁਆਇੰਟ ਪੰਜ ਫੀਸਦੀ, ਅੱਠ ਮਤਲਬ ਅੱਠ ਕਰੋੜ, ਸਾਢੇ ਅੱਠ ਕਰੋੜ ਰੁਪਏ ਪ੍ਰਤੀ ਮੈਗਾਵਾਟ ਉੱਤੇ ਖਰਚਾ ਆਉਂਦਾ ਹੈਗਾ, ਜਦਕਿ ਅਸੀਂ ਉਹ ਪ੍ਰੋਜੈਕਟ ਜਿਹੜਾ ਉਹ ਦੋ ਕਰੋੜ ਰੁਪਏ ਦੇ, ਸਿਰਫ ਦੋ ਕਰੋੜ ਰੁਪਏ ਮੈਗਾਵਾਟ ਦੇ ਹਿਸਾਬ ਦੇ ਨਾਲ ਉਹਨੂੰ ਪਰਚੇਜ਼ ਕੀਤਾ ਗਿਆ। ਡੋਰ ਸਟੈਪ ਡਿਲੀਵਰੀ, ਰਾਸ਼ਨ ਦੀ ਡਿਲੀਵਰੀ, ਉਹਦੇ ਲਈ ਰਾਖਵੇਂ ਫੰਡ ਰੱਖੇ ਗਏ ਨੇਗੇ। ਇਸੇ ਤਰ੍ਹਾਂ ਮਹੱਲਾ ਕਲੀਨਿਕ ਲਗਾਤਾਰ ਉਹ ਜਿਵੇਂ ਪਹਿਲਾਂ ਅੱਠ ਸੌ ਉਨੱਤੀ ਅਸੀਂ ਬਣਾਏ ਨੇਗੇ, ਇਹ ਲਗਾਤਾਰ ਇਸੇ ਤਰ੍ਹਾਂ ਪੂਰਾ ਸਾਲ ਭਰ ਖੁੱਲ੍ਹਦੇ ਵੀ ਰਹਿਣਗੇ ਔਰ ਲੋਕਾਂ ਨੂੰ ਸੇਵਾਵਾਂ ਵੀ ਜਿਹੜੀਆਂ ਉਹ ਜਾਰੀ ਜਿਹੜੀਆਂ ਰਹਿਣਗੀਆਂ। ਇਸੇ ਤਰ੍ਹਾਂ School of Brilliance, School of Education ਦੀ ਗੱਲ ਕਰੀਏ, ਸਕੂਲ ਆਫ ਬ੍ਰਿਲੀਅੰਸ ਸੌ ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਨੂੰ ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਤਬਦੀਲ ਕੀਤਾ ਜਾਊਗਾ। ਸਕੂਲ ਆਫ ਐਮੀਨੈਂਸ ਪਿਛਲੇ ਸਾਲ ਅਸੀਂ ਕੀਤੇ ਸੀ ਇੱਕ ਸੌ ਅਠਾਰਾਂ, ਜਿਨ੍ਹਾਂ ਦੇ ਚੌਦਾਂ ਬਣ ਕੇ ਤਿਆਰ ਹੋ ਗਏ, ਲੋਕਾਂ ਨੂੰ ਸਮਰਪਿਤ ਨੇਗੇ। ਇਸੇ ਤਰ੍ਹਾਂ School of Applied Learning, Applied Learning ਚਾਲੀ ਸਕੂਲ ਆਇਡੈਂਟੀਫਾਈ ਕੀਤੇ ਗਏ ਨੇਗੇ। School of Happiness, School of Happiness ਕਦੇ ਇਹ ਪ੍ਰਾਈਵੇਟ ਸਕੂਲਾਂ ਦਾ ਕਨਸੈਪਟ ਹੁੰਦਾ ਸੀਗਾ, ਪਰ ਲੇਕਿਨ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਕੂਲ ਆਫ ਹੈਪੀਨੈਸ ਜਿਹੜਾ ਉਹ ਸੌ ਅਸੀਂ ਪ੍ਰਾਇਮਰੀ ਸਕੂਲ ਆਇਡੈਂਟੀਫਾਈ ਕੀਤੇ ਨੇਗੇ। ਅਗਲੇ ਸਾਲ ਦੇ ਦੌਰਾਨ ਸਕੂਲ ਆਫ ਹੈਪੀਨੈਸ ਸੌ ਜਿਹੜੇ ਨੇਗੇ ਉਹ ਤਬਦੀਲ।